ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਬਾਕੀ ਅੱਜ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਅੱਗੇ ਮੱਝਾਂ ਦਾ ਸੂਆ ਪੈ ਰਿਹਾ ਹੈਗਾ, ਕੱਟੀਆਂ ਨੂੰ ਦੇਸੀ ਜਿਹੇ ਤਰੀਕੇ ਨਾਲ ਤਿਆਰ ਕਰਨ ਦਾ ਇੱਕ ਤੁਹਾਨੂੰ ਢੰਗ ਜਿਹਾ ਦੱਸ ਰਿਹਾ। ਜਿਵੇਂ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਰੌਲਾ ਰੱਪਾ ਪੈ ਰਿਹਾ ਵੀ ਮਾਰਕੀਟ ਦੇ ਵਿੱਚ ਆਹ ਫਲਾਣੀ ਚੀਜ਼ ਦੇ ਦਿਓ, ਧੇਕੜੀ ਦੇ ਦਿਓ, ਆਹ ਪ੍ਰੋਡਕਟ ਦੇ ਦਿਓ, ਇਹਦੇ ਨਾਲ ਕਟਰੂ ਵੱਡੇ ਹੁੰਦੇ ਆ, ਫਲਾਣਾ ਹੁੰਦੇ ਆ। ਬਹੁਤ ਕੁਛ ਆ ਰਿਹਾ, ਬਹੁਤ ਮਹਿੰਗਾ ਸਮਾਨ ਆ, ਜਿਹੜਾ ਕਿ ਜ਼ਿਮੀਂਦਾਰ ਅਫੋਰਡ ਨਹੀਂ ਕਰ ਸਕਦਾ। ਜੇ ਆਪਾਂ ਇੰਨਾ ਮਹਿੰਗਾ ਸਮਾਨ ਪਾਈਏ ਤਾਂ ਆਪਾਂ ਇਹਨਾਂ ਚੋਂ ਕੱਢਦੇ ਵੀ ਕੁਛ ਨਹੀਂ। ਇੱਕ ਤੁਹਾਨੂੰ ਮੈਂ ਸੌਖਾ ਜਿਹਾ ਤਰੀਕਾ ਦੱਸਦਾ, ਜਿਵੇਂ ਕਿ ਹੁਣ ਜੋ ਮੱਝ ਸੂ ਪਈ, ਸੂਣ ਤੋਂ ਬਾਅਦ ਜਿਹੜਾ ਬੱਚਾ ਹੋਊਗਾ ਉਹਨੂੰ ਘੰਟਾ ਦੋ ਘੰਟੇ ਅੰਦਰ ਅੰਦਰ ਬੋਲਾ ਜ਼ਰੂਰ ਪਿਆ ਦਿਓ, ਰੱਜਵਾਂ ਬੋਲਾ ਪਿਆ ਦਿਓ, ਜਿੰਨਾ ਵੀ ਉਹ ਪੀਂਦਾ, ਇੱਕ ਦਿਨ ਜਿੰਨਾ ਚਿਰ ਮਰਜ਼ੀ ਪੀ ਜਾਵੇ ਉਹ, ਉਹਨਾਂ ਨੂੰ ਬੋਲਾ ਪਿਆ ਦਿਓ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਗੱਲ ਆ ਜਾਂਦੀ ਡੀਵਾਰਮਿੰਗ ਦੀ, ਅੱਠ ਤੋਂ ਦਸ ਦਿਨਾਂ ਤੱਕ ਜੂਨ ਵਾਲੀ ਦਵਾਈ ਦੇਣੀ ਹੁੰਦੀ ਆ ਆਪਾਂ ਨੂੰ, ਉਹ ਡੋਜ਼ ਦੇ ਦਿਓ। ਤੇ ਉਸ ਤੋਂ ਬਾਅਦ ਮਹੀਨੇ ਬਾਅਦ ਇੱਕ ਡੋਜ਼, ਤੇ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਫਿਰ ਸਾਲ ਬਾਅਦ। ਤੇ ਇੱਕ ਜਦੋਂ ਆਪਾਂ ਨੇ ਇੱਕ ਇਹ ਧਿਆਨ ਰੱਖਿਓ ਵੀ ਜਦੋਂ ਆਪਾਂ ਦਵਾਈ ਦੇਣੀ ਹੈਗੀ, ਉਹਦੇ ਨਾਲ ਲਿਵਰ ਟੌਨਿਕ ਪੰਜ ਚਾਰ ਦਿਨ ਲਾਜ਼ਮੀ ਦੇ ਦਿਆ ਕਰੋ, ਥੋੜ੍ਹਾ ਦੋ ਚਾਰ ਐਮ ਐਲ ਬੱਚੇ ਨੂੰ, ਠੀਕ ਆ। ਤੇ ਉਦੋਂ ਬਾਅਦ ਗੱਲ ਆ ਜਾਂਦੀ ਹੈਗੀ ਜਿਵੇਂ ਕਿ ਦੁੱਧ ਦੀ। ਦੁੱਧ ਹੁੰਦਾ ਜਿਵੇਂ ਕਿ ਆਪਾਂ ਕਟਰੂ ਨੂੰ ਪਹਿਲੇ ਤਿੰਨ ਮਹੀਨੇ ਜ਼ਰੂਰੀ ਦੁੱਧ ਹੁੰਦਾ ਗਾ, ਤਿੰਨ ਮਹੀਨੇ ਤੋਂ ਬਾਅਦ ਛੁਡਾ ਦਿਆ ਕਰੋ। ਜਿਵੇਂ ਕਿ ਪਹਿਲੇ ਦੋ ਮਹੀਨੇ ਚਾਰ ਚਾਰ ਕਿੱਲੋ, ਤੇ ਉਸ ਤੋਂ ਬਾਅਦ ਤੀਸਰੇ ਮਹੀਨੇ ਜਾ ਕੇ ਇੱਕ ਹਫ਼ਤਾ ਤਿੰਨ ਕਿੱਲੋ ਕਰ ਦਿਓ, ਫਿਰ ਅਗਲੇ ਹਫ਼ਤੇ ਦੋ ਕਿੱਲੋ ਕਰ ਦਿਓ, ਅਗਲੇ ਹਫ਼ਤੇ ਕਿੱਲੋ ਕਰ ਦਿਓ, ਤੇ ਐਂਡ ਦੇ ਮਹੀ- ਤੀਜੇ ਮਹੀਨੇ ਦੇ ਐਂਡ 'ਚ ਜਾ ਕੇ ਦੁੱਧ ਬੰਦ ਕਰ ਦਿਓ, ਕਿਉਂਕਿ ਤਿੰਨ ਕੁ ਮਹੀਨਿਆਂ ਤੱਕ ਹੀ ਬਾਹਲੀ ਜ਼ਰੂਰਤ ਹੁੰਦੀ ਹੈ ਕਟਰੂ ਨੂੰ, ਉਸ ਤੋਂ ਬਾਅਦ ਕੋਈ ਐਡੀ ਜ਼ਰੂਰਤ ਨਹੀਂ ਹੁੰਦੀ ਦੁੱਧ ਦੀ। ਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈਗੀ, ਦੁੱਧ ਦਾ ਵੀ ਹੋ ਗਿਆ, ਤੇ ਇਸ ਤੋਂ ਬਾਅਦ ਆ ਜਾਂਦੀ ਹੈ ਗੱਲ ਫੀਡ ਦੀ। ਕਈ ਬੰਦੇ ਕਹਿੰਦੇ ਆ ਵੀ ਇਹਨਾਂ ਨੂੰ ਯਾਰ ਸਟਾਰਟ ਕਾਫ ਸਟਾਰਟਰ ਫੀਡ ਸ਼ੁਰੂ ਕਰ ਦਿਓ, ਫਲਾਣਾ ਕਰ ਦਿਓ, ਧੇਕੜਾ ਕਰ ਦਿਓ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਡੇਢ ਮਹੀਨੇ ਤੱਕ ਦਾ ਕਟਰੂ ਜਾਂ ਮੱਝਾਂ ਦੇ ਕਟਰੂ ਨੇ, ਉਹ ਕੁਛ ਖਾਣ ਨਹੀਂ ਲੱਗਦੇ। ਡੇਢ ਮਹੀਨੇ ਤੱਕ ਆਪਾਂ ਧਰੀ ਜਾਂਦੇ ਆਂਗੇ ਬੱਠਲੀ 'ਚ ਪਾ ਕੇ, ਉਹ ਡੋਲ੍ਹ ਦਿੰਦੇ ਆ, ਖਰਾਬ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਿਕਲਿਆ? ਪਹਿਲਾਂ ਕਟਰੂ ਨੂੰ ਖਾ ਕੇ ਖੁਸ਼ ਨਹੀਂ ਹੈਗੇ, ਤੇ ਨਾ ਉਹਦੇ ਵਿੱਚੋਂ ਕੁਛ ਨਿਕਲ, ਨਾ ਖਾ ਕੇ ਖੁਸ਼ ਨੇ, ਨਾ ਉਹ ਡੋਲ ਡੋਲ ਹੁੰਦੇ ਹੈਗੇ। ਸੌਖਾ ਤਰੀਕਾ ਤਾਂ ਇਹੀ ਹੈ ਕਿ ਵੀ ਡੇਢ ਮਹੀਨੇ ਤੱਕ ਕਟਰੂ ਨੂੰ ਦੁੱਧ ਚਾਰ ਕਿਲੋ ਦੁੱਧ ਬਹੁਤ ਹੁੰਦਾ ਹੈਗਾ, ਕੁਛ ਨਹੀਂ ਖਾਂਦਾ। ਦੇਖੋ, ਜੇ ਕੱਖਾਂ ਤੇ ਮਾੜਾ ਮੋਟਾ ਮੱਝਾਂ ਵਾਲੇ ਤੇ ਮੂੰਹ ਮਾਰੂ ਤਾਂ ਮਾਰ ਲੂ। ਉਦੋਂ ਬਾਅਦ ਉਹਨੂੰ ਕੀ ਕਰਨਾ ਆਪਾਂ, ਕੋਈ ਲੋੜ ਨਹੀਂ ਇਹ ਮਹਿੰਗੀਆਂ ਫੀਡਾਂ ਦੀ। ਜਿਵੇਂ ਕਿ ਮੱਝਾਂ ਨੂੰ ਫੀਡ ਵਰਤ ਰਹੇ ਹਾਂ ਆਪਾਂ, ਵਿੱਚ ਹੀ ਚਾਰ ਹੁੰਦਾ ਜਾਂ ਹਰਾ ਹੁੰਦਾ ਜਾਂ ਤੂੜੀ ਹੁੰਦੀ ਆ, ਸਾਰਾ ਮਿਕਸ ਹੁੰਦਾ। ਮੱਝਾਂ ਮੂਹਰੋਂ ਚੱਕ ਕੇ ਇਹਨਾਂ ਨੂੰ ਥੋੜ੍ਹਾ ਰੁੱਗ ਪਾ ਦਿਓ, ਤੇ ਉਹਦੇ ਵਿੱਚ ਨਾ ਕੀ ਆ, ਪੰਜਾਹ ਕੁ ਗ੍ਰਾਮ ਗੁੜ ਕੁੱਟ ਕੇ ਨਾਲ ਰਲਾ ਦਿਓ, ਜੋ ਇੱਕ ਲਿਵਰ ਟੌਨਿਕ ਵੀ ਆ ਤੇ ਇਹ ਤਾਕਤ ਸਿਹਤ ਵਾਸਤੇ ਵੀ ਬਹੁਤ ਚੰਗੀ ਚੀਜ਼ ਆ। ਤੇ ਇਹ ਸ਼ੁਰੂ ਕਰ ਦਿਓ, ਕੁਛ ਨਹੀਂ ਹੁੰਦਾ, ਕੋਈ ਪੇਟ ਨਹੀਂ ਵੱਧਦਾ, ਕੁਛ ਨਹੀਂ ਵੱਧਦਾ ਇਹਦੇ ਨਾਲ। ਰੂਟੀਨ 'ਚ ਮੱਝਾਂ ਵਾਲੀ ਖੁਰਾਕ ਪਾ ਦਿਓ, ਕੋਈ ਚੱਕਰ ਨਹੀਂ। ਤੇ ਇੱਕ ਕੀ ਹੁੰਦਾ, ਜਿਵੇਂ ਕਿ ਕਟਰੂ ਨੂੰ ਜਿਹੜਾ ਮਹੀਨਾ ਕੁ ਖੁੱਲ੍ਹਾ ਨਾ ਛੱਡੋ, ਕਿਉਂਕਿ ਉਦੋਂ ਜਿਹੜੀ ਧੁੰਨੀ ਕੱਚੀ ਹੁੰਦੀ ਹੈ ਇਹਦੀ, ਭੱਜ ਕੇ ਧੁੰਨੀ ਫ੍ਰੈਕਚਰ ਹੋ ਜਾਂਦੀ ਆ, ਜਾਂ ਛ- ਛੋਟੇ ਬੱਚੇ ਇੱਕ ਦੂਜੇ ਦੇ ਖਿੱਚ ਦਿੰਦੇ ਆ। ਮਹੀਨਾ ਕੁ ਬੰਨ੍ਹ ਕੇ ਰੱਖੋ। ਜਿਹੜੀ ਮੇਨ ਚੀਜ਼ ਹੁੰਦੀ ਆ, ਇਹਨਾਂ ਨੂੰ ਉਦੋਂ ਬਾਅਦ ਖੁੱਲ੍ਹਾ ਛੱਡਣ ਲੱਗ ਜਾਓ। ਜਿੰਨਾ ਤੁਸੀਂ ਇਹਨਾਂ ਨੂੰ ਖੁੱਲ੍ਹਾ ਛੱਡੋਗੇ, ਉਨੇ ਕਟਰੂ ਵੱਧ ਗਰੋਥ ਕਰਨਗੇ।
ਨਾ ਇਹਨਾਂ ਨੂੰ ਜ਼ਿਆਦਾ ਪ੍ਰੋਡਕਟਾਂ ਦੀ ਲੋੜ ਆ ਗਈ। ਕੋਈ ਬਹੁਤ ਕਹਿੰਦੇ ਆ ਵੀ ਆਹ ਲੱਸੀ ਦੋ, ਤੇਲ ਦੇ ਦਿਓ, ਚਲੋ ਫਲਾਣੀ ਚੀਜ਼ ਮਿਲਾ ਦਿਓ, ਤਿਕੜੀ ਮਿਲਾ ਦਿਓ। ਬਈ ਇਹਨਾਂ ਚੀਜ਼ਾਂ ਦੀ ਕੋਈ ਬਾਹਲੀ ਲੋੜ ਨਹੀਂ ਪੈਂਦੀ, ਜ਼ਰੂਰਤ ਦੇ ਹਿਸਾਬ ਨਾਲ ਚੀਜ਼ ਵਰਤਿਆ ਕਰੋ। ਜਿਵੇਂ ਚਲੋ ਛੋਟੇ ਕੱਟਰੂ ਨੂੰ ਲੱਸੀ ਤੇਲ ਆਪਾਂ ਦੇਣਾ ਹੁੰਦਾ, ਦੋ ਚਾਰ ਵਾਰੀ ਦਿੱਤਾ ਜਾਵੇ, ਕਈ ਵਾਰੀ ਕੋਈ ਦਿੱਕਤ ਆ ਜਾਂਦੀ ਹੈਗੀ, ਉੱਥੇ ਦੇ ਸਕਦੇ ਹਾਂ। ਪਰ ਨਹੀਂ ਵੈਸੇ ਨਹੀਂ ਵੀ ਉਵੇਂ ਯਾਰ ਇਹਨਾਂ ਦੇ ਗੁਰਦਿਆਂ ਦੇ ਵਿੱਚ ਧਾਂਸੀ ਜਾਂਦੇ ਆ ਬਾਅਦ ਦੇ ਵਿੱਚ, ਇਹ ਸਗੋਂ ਨੁਕਸਾਨ ਕਰੀ ਜਾਂਦੇ ਫਾਇਦੇ ਦੀ ਜਗ੍ਹਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਤੇ ਹੁਣ ਹੁਣ ਇਹ ਕੱਟੀਆਂ ਨੇ ਆਪਾਂ ਮੰਨ ਸਾਲ ਦੀ ਕੱਟੀ ਆ, ਇਹ ਦੇਸੀ ਤਰੀਕੇ ਨਾਲ, ਕੋਈ ਇਹਨਾਂ ਨੂੰ ਕਾਫ ਸਟਾਰਟਰ ਨਹੀਂ, ਕੋਈ ਪ੍ਰੋਡਕਟ ਨਹੀਂ, ਕੁਝ ਨਹੀਂ, ਖੁੱਲੀਆਂ ਪਲੀਆਂ ਨੇ। ਘੱਟੋ ਘੱਟ ਇਹ ਬਿਆਲੀ ਪੰਜਾਹ ਇੰਚ ਤੋਂ ਉੱਪਰ ਆ ਗਈ ਘੱਟੋ ਘੱਟ, ਤੇ ਸਾਰੀਆਂ ਕੱਟੀਆਂ ਅਠਤਾਲੀ ਇੰਚ ਦੀਆਂ ਨੇ। ਜਿਵੇਂ ਕਿ ਇਹ ਗਿਆਰਾਂ ਕੁ ਮਹੀਨਿਆਂ ਦੀ, ਸਾਢੇ ਗਿਆਰਾਂ ਦੀ, ਉਹ ਦਸ ਕੁ ਮਹੀਨਿਆਂ ਦੀ ਕੱਟੀ ਹੈਗੀ। ਤੇ ਵਧੀਆ ਗਰੋਥ ਕੀਤੀ ਹੈ ਯਾਰ, ਕੋਈ ਆਪਾਂ ਨੇ ਕੋਈ ਕੋਈ ਪ੍ਰੋਡਕਟ ਨਹੀਂ ਵਰਤਿਆ, ਐਵੇਂ ਪੈਸੇ ਫਾਲਤੂ ਫਜ਼ੂਲ ਪੈਸਿਆਂ ਦਾ ਕੋਈ ਫਾਇਦਾ ਨਹੀਂ ਖਰਚਣ ਦਾ। ਬਾਕੀ ਗੱਲ ਇਹ ਵੀ ਹੈ ਜਿਵੇਂ ਕਿ ਹੁਣ ਮੇਲਿਆਂ ਤੇ ਆਪਾਂ ਕੱਟੀਆਂ ਦੇਖਦੇ ਆਂਗੇ, ਬਹੁਤ ਨਿੱਗਰ ਕੱਟੀਆਂ ਹੁੰਦੀਆਂ ਨੇ। ਉਹ ਕਈ ਵਾਰੀ ਇਹ ਹੁੰਦਾ ਨਾ, ਜਿਵੇਂ ਕਿ ਹੁਣ ਕਿਸੇ ਬੁੱਲ ਵਾਲਿਆਂ ਨੇ ਸੀਮਨ ਵੇਚਣੇ ਹੁੰਦੇ ਨੇ, ਅਗਲਾ ਆਪਦੇ ਬੁੱਲਾਂ ਦੀਆਂ ਕੱਟੀਆਂ ਦਿਖਾਈ ਜਾਂਦਾ ਦੁੱਧ ਪਿਆ ਪਿਆ ਕੇ, ਵੀਹ ਵੀਹ ਕਿਲੋ ਦੁੱਧ ਪਿਆ ਹੁੰਦਾ ਅਗਲਾ ਉਹਨਾਂ ਨੂੰ, ਮੱਝਾਂ ਦਾ ਸਾਰਾ ਸੂਆ ਪਿਆ ਤਾ ਵੀ ਉਹ ਆਪਾਂ ਕੀ ਉਹਦੇ ਵਿੱਚੋਂ ਕੀ ਕੱਢਾਂਗੇ ਆਪਾਂ ਇੰਨਾ ਦੁੱਧ ਪਿਆ ਕੇ? ਜੇ ਆਪਾਂ ਸੂਆ ਹੀ ਪਿਆ ਤਾ ਕੱਟਰੂ ਨੂੰ, ਫਿਰ ਆਪਾਂ ਘਰੇ ਕੀ ਵਰਤਾਂਗੇ? ਇਹੀ ਹੁੰਦਾ ਵੀ ਚਲੋ ਅਗਲੇ ਦਾ ਲਾਲਚ ਹੁੰਦਾ ਯਾਰ, ਉਹਨਾਂ ਸੀਮਨ ਵੇਚਣੇ ਹੁੰਦੇ ਆ, ਉਹਦਾ ਕੁਝ ਵੀ ਕਰ ਸਕਦੇ ਆ, ਪਰ ਆਪਾਂ ਆਪਦਾ ਤਰੀਕਾ ਵਰਤਿਆ ਕਰੋ, ਕਿਉਂਕਿ ਬਾਹਲਾ ਮਹਿੰਗਾ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਇਹ ਹੁੰਦਾ ਇਹਦੇ ਵਿੱਚ ਜੇ ਜਿਹੜੇ ਪਸ਼ੂ ਨੇ ਦੁੱਧ ਦੇਣਾ ਨਾ, ਦੁੱਧ ਦੇਣਾ ਬਰੀਡ ਨੇ, ਜਿਹੜੀ ਜਿਹੜੀ ਬਰੀਡ ਹੈਗੀ ਉਹ ਦੁੱਧ ਦੇ ਹੀ ਦੇਊਗੀ ਜੇ ਆਪਾਂ ਸਹੀ ਪਾਲਦੇ ਉਹਨੂੰ। ਚਾਹੇ ਉਹਨੂੰ ਜਾਂ ਵੀਹ ਕਿਲੋ ਦੁੱਧ ਪਿਆ ਦਿਓ, ਜਿਹੜੇ ਨਹੀਂ ਕੱਢਣਾ ਉਹ ਕੱਢਦੀ ਨਹੀਂ, ਚਾਹੇ ਕਿੰਨਾ ਵੀ ਕੋਈ ਜ਼ੋਰ ਲਾ ਲੇ। ਜੇ ਕੋਈ ਬੰਦਾ ਕਹੇ ਮੈਂ ਦੁੱਧ ਪਿਆ ਕੇ ਦੁੱਧ ਕੱਢ ਲੂੰ, ਨਹੀਂ ਕੱਢਦੀ। ਤੇ ਇਹਦੇ ਵਿੱਚ ਇਹੀ ਹੁੰਦਾ। ਹੁਣ ਆਹ ਦੇਖ ਲਓ ਤੁਸੀਂ, ਆਪਣੇ ਕੋਲ ਬਹੁਤ ਲੰਬਾਈ ਉਚਾਈ ਬਹੁਤ ਕੱਟੀਆਂ ਦੀ, ਬਹੁਤ ਘੱਟ ਖਰਚੇ ਤਿਆਰ ਕਰੀਆਂ ਨੇ, ਮਤਲਬ ਰਹੀਆਂ ਨੇ ਓਪਨ ਇਹ। ਹੁਣ ਆਹ ਦੇਖ ਲਓ ਥੱਲੋਂ, ਹੁਣ ਬਰੀਡ ਦੀ ਕੱਟੀ ਹੈਗੀ, ਤੇ ਆਹ ਦੇਖੋ ਥੱਲੋਂ ਕੋਈ ਇਹਨੂੰ ਬੈਟ ਮੈਚ ਨਹੀਂ, ਕੁਛ ਨਹੀਂ ਦਿੱਤਾ ਆਪਾਂ ਨੇ, ਤੇ ਥੱਲੋਂ ਚੱਡਾ ਪੂਰਾ ਖੋਲ ਰਹੀ ਆ। ਸਿਰਫ ਬਰੀਡ ਦੇ ਵਿੱਚ, ਬਲੱਡ ਦੇ ਵਿੱਚ ਹੀ ਹੁੰਦਾ ਇਹ। ਕੋਈ ਵੀ ਚੀਜ਼ ਚੱਡਾ ਨਹੀਂ ਬਣਾ ਸਕਦੀ, ਦੁੱਧ ਨਹੀਂ ਕਢਾ ਸਕਦੀ, ਇਹ ਸਿਰਫ ਫਾਲਤੂ ਦੀਆਂ ਫਜ਼ੂਲ ਗੱਲਾਂ ਨੇ ਬਾਈ। ਖਰਚਾ ਬਹੁਤ ਘੱਟ ਤੋਂ ਘੱਟ ਕਰੋ, ਹਿਸਾਬ ਨਾਲ ਕਰੋ, ਚੰਗੀ ਖੁਰਾਕ ਪਾਓ। ਮੇਨ ਤਾਂ ਇਹ ਆ ਵੀ ਖੁਰਾਕ ਚੰਗੀ ਪਾਓ, ਜਿਹੜੀ ਪ੍ਰੋਡਕਟਾਂ ਤੇ ਛੱਡ ਕੇ ਖੁਰਾਕ ਤੇ ਜ਼ੋਰ ਦਿਓ। ਜੇ ਮੱਝਾਂ ਨੇ, ਚਾਹੇ ਕੱਟੀਆਂ ਨੇ, ਚਾਹੇ ਝੋਟੀਆਂ ਨੇ, ਜਿੰਨਾ ਖੁਰਾਕ ਤੇ ਜ਼ੋਰ ਲਾਓਗੇ ਬਾਈ, ਪ੍ਰੋਡਕਟਾਂ ਤੋਂ ਬਚੋ, ਫੇਰ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ, ਫੇਰ ਹੀ ਪਸ਼ੂ ਚੰਗੇ ਰਹਿਣਗੇ, ਸਿਹਤਮੰਦ ਰਹਿਣਗੇ। ਬਾਹਲਾ ਕੋਈ ਫਾਇਦਾ ਨਹੀਂ। ਓਕੇ ਜੀ, ਧੰਨਵਾਦ।